ਪਾਂਚ ਤਤ ਕੋ ਤਨ ਰਚਿਓ, ਜਾਣਹੁ ਚਤੁਰ ਸੁਜਾਨ। ਪਾਂਚ ਤਤ ਕੋ ਅਲਪ ਵਿਸਰਾਮ, ਤਨ ਰਚਿਓ ਅਰਧ ਵਿਸਰਾਮ, ਜਾਣਹੁ ਚਤੁਰ ਸੁਜਾਨ। ਜਾਣਹੁ ਤੇ ਅਲਪ ਵਿਸਰਾਮ ਦੇ ਕੇ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈਂ ਮਾਨ। ਤਾਹਿ, ਹਾਹੇ ਨੂੰ ਸਿਹਾਰੀ ਆ, ਇਹਨੂੰ ਲਾ ਨਹੀਂ ਬਣਾਉਣਾ। ਤਾਹਿ ਮੈਂ ਦਲਾਵਾਂ, ਮੈਂ ਦਲਾਵਾਂ ਦਾ ਉਚਾਰਨ ਮੂੰਹ ਪੂਰਾ ਖੋਲ ਕੇ, ਮੈਂ ਮਾਨ। ਇਹਨੂੰ ਨਾਣਾ ਨਹੀਂ ਬਣਨ ਦੇਣਾ, ਇਹ ਨੰਨਾ ਹੈ ਤੇ ਇਹਨੂੰ ਨੰਨਾ ਬੋਲਣਾ, ਮਾਨ, ਮਾਣ ਨਹੀਂ ਕਰਨਾ। ਘਟ ਘਟ ਮੈਂ ਹਰ ਜੂ ਬਸੈ, ਘਟ ਘਟ ਮੈਂ ਅਲਪ ਵਿਸਰਾਮ, ਹਰ ਜੂ ਬਸੈ। ਸੰਤਨ ਕਹਿਓ ਪੁਕਾਰ, ਕਹਿਓ ਪੂਰੇ ਅੱਖਰ ਬੋਲਣੇ, ਕਹਿਓ ਆਮ ਤੌਰ ਤੇ ਕਹਿਓ ਕਹਿ ਜਾਂਦੇ, ਕਹਿਓ ਪੁਕਾਰ। ਕਹੋ ਨਾਨਕ ਅਲਪ ਵਿਸਰਾਮ, ਤੇਹ ਭਜ ਮਨਾ ਅਰਧ ਵਿਸਰਾਮ। ਭਉ ਨਿਧ ਉਤਰਹਿ ਪਾਰ, ਭਉ ਨਿਧ ਉਤਰਹਿ ਪਾਰ। ਇਹਨੂੰ ਅੱਖਰਾਂ ਵੱਲ ਥੋੜਾ ਜਿਹਾ ਤਵੱਜੋ ਦੇਣੀ। ਭਉ, ਇਹ ਗਲਤੀ ਨਾਲ ਭਉ ਤੇ ਭਾਉ ਰਲ ਜਾਂਦੇ ਆ। ਕਈ ਵਾਰ ਅਸੀਂ ਭਉ ਨੂੰ ਕੰਨਾ ਲਾ ਕੇ ਭਾਉ ਬਣਾ ਦਿੰਦੇ ਆ। ਭਉ ਨਿਧ ਉਤਰਹਿ ਪਾਰ। ਸੁਖ ਦੁਖ ਜਿਹ ਪਰਸੈ ਨਹੀਂ, ਸੁਖ ਤੇ ਦੁੱਖ ਅਲਪ ਵਿਸਰਾਮ ਲਾ ਕੇ ਅੱਡ ਅੱਡ ਕਰਕੇ, ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਇਹਨਾਂ ਤਿੰਨਾਂ ਨੂੰ ਅੱਡ ਅੱਡ ਕਰਨਾ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਕਹੋ ਨਾਨਕ ਅਲਪ ਵਿਸਰਾਮ, ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜੇਹ, ਉਸਤਤ ਨਿੰਦਿਆ ਅੱਡ ਅੱਡ ਵੱਖਰਾ ਵੱਖਰਾ ਕਰਕੇ, ਉਸਤਤ ਨਿੰਦਿਆ ਨਾਹਿ ਜੇਹ, ਕੰਚਨ ਲੋਹ ਸਮਾਨ। ਕੰਚਨ ਲੋਹ ਅੱਡ ਅੱਡ ਕਰਕੇ।
ਕਹੋ ਨਾਨਕ ਸੁਨ ਰੇ ਮਨਾ। ਕਹੋ ਨਾਨਕ ਅਲਪ ਵਿਸਰਾਮ, ਸੁਨ ਰੇ ਮਨਾ ਅਰਧ ਵਿਸਰਾਮ, ਮੁਕਤ ਤਾਹੇ ਤੈ ਜਾਨ। ਮੁਕਤ ਤਾਹੇ ਤੈ ਜਾਨ। ਤਾਹੇ ਤੇ ਅਲਪ ਵਿਸਰਾਮ, ਤੈ ਜਾਨ। ਤੈ ਦਲਾਵਾਂ, ਇਸ ਨੂੰ ਪੂਰਾ ਮੂੰਹ ਖੋਲ ਕੇ ਉਚਾਰਨਾ, ਤੈ ਤੈ। ਹਰਖ ਸੋਗ ਜਾ ਕੈ ਨਹੀਂ। ਹਰਖ ਸੋਗ ਅੱਡ ਅੱਡ ਕਰਨੇ ਆ। ਜਾ ਕੈ, ਇਹਨੂੰ ਜਾਂ ਨਹੀਂ ਪੜਨਾ, ਇਹਨੂੰ ਜਾ ਪੜਨਾ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਜਿਵੇਂ ਹਰਖ ਸੋਗ ਅੱਡ ਅੱਡ, ਉਵੇਂ ਬੈਰੀ ਮੀਤ ਵੀ ਅੱਡ ਅੱਡ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਕਹੋ ਨਾਨਕ ਅਲਪ ਬਿਸਰਾਮ, ਸੁਨ ਰੇ ਮਨਾ ਅਰਧ ਬਿਸਰਾਮ, ਮੁਕਤ ਤਾਹਿ ਤੈ ਜਾਨ।